ਬੁਝਾਓ, ਬੁਝਾਓ, ਬੁਝਾਓ ਮੇਰਾ ਵੀਰ। ਆ ਟਰੈਕਟਰ ਬੁਝਾਓ। ਉਹ ਟਰੈਕਟਰ ਦੀ ਟੈਂਚੀ ਨੂੰ ਵੇਖ ਲੈ, ਟੈਂਚੀ ਨੂੰ ਲੱਗੀ ਹੋਈ ਅੱਗ। ਓਏ ਇੱਧਰ ਨਾ ਕਰ ਯਾਰ, ਇੱਧਰ ਨਾ ਕਰੋ। ਉਹ ਟਰੈਕਟਰ ਦੇ ਟਾਇਰ ਪਾੜ ਲੈਣੇ ਯਾਰ ਪਿਛਾਂਹ ਕਰਕੇ ਤੁਸੀਂ।
ਆਵੇ ਆ ਗਿਆ।
ਬਾਈ, ਬਹੁਤ ਵੱਡਾ ਨੁਕਸਾਨ ਹੋ ਗਿਆ ਇੱਥੇ। ਆਪਣੇ ਸੰਭੂ ਮੋਰਚੇ ਤੇ ਅੱਗ ਲੱਗ ਗਈ ਆ ਤੇ ਕਾਫੀ ਵੱਡਾ ਨੁਕਸਾਨ ਹੋ ਗਿਆ, ਜਾਨ ਮਾਲ।
ਆਹ ਤਾਂ ਭਗਤ ਵਾਲਿਆਂ ਦੀ ਸੀ।
ਆ ਜਾਨ ਮਾਲ ਬਚ ਗਿਆ ਹੂੰ। ਪਰ ਆਹ ਗੁਰੂਸਰਾਂ ਦਾ ਸੀ, ਆਹ ਭਗਤ ਵਾਲਿਆਂ ਦਾ ਸੀ।
ਗੁਲਾਬੋ ਕੀ ਮੰਡੀ।
ਬਹੁਤ ਔਖੇ ਹੋ ਕੇ ਬੁਝਾਈ ਆ, ਹਜੇ ਵੀ ਬੁਝਾਈ ਜਾ ਰਹੇ ਆ ਤਾਰਾਂ ਤੋਂ, ਸ਼ਾਰਟ ਸਰਕਟ ਤੋਂ, ਕਿਉਂਕਿ ਇੱਥੇ ਸਰਕਾਰ ਦਾ ਕੋਈ ਪ੍ਰਬੰਧ।
ਤਾਰਾਂ
ਉਹ ਤਾਰਾਂ ਇੱਧਰ।
ਸਰਕਾਰ ਬਿਜਲੀ ਵਾਲੀ
ਤਾਰਾਂ ਥੱਲੇ।
ਉਹ ਪਾਣੀ ਦਾ ਬਲਾਸਟ ਤਾਂ ਹੋਊਗਾ।
ਹਜੇ ਨਾ ਪੰਗਾ ਲਓ, ਖੜ ਜਾਓ, ਠੰਡਾ ਹੋ ਜਾਣ ਦਿਓ।
ਉਹ ਕਰੰਟ ਆ, ਪਾਣੀ ਨਾ।
ਉਹ ਕਰੰਟ ਨਾ, ਉਹ ਬ੍ਰਹਮ ਕੇ।
ਉਹਨੂੰ ਦੱਸ ਦੇ ਬਾਈ, ਕਰੰਟ ਹੈ।
ਆਹ ਟਰੈਕਟਰ ਸੜਿਆ ਦੋਸਤੋ ਆਪਣਾ, ਸੋਨਾਲੀਕਾ ਨਵਾਂ ਟਰੈਕਟਰ ਸੀਗਾ, ਸਾਰਾ ਮੱਚ ਗਿਆ। ਇਹ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦਾ ਸੀਗਾ। ਇਧਰਲਾ ਬੰਨਾ ਸਾਰਾ ਮੱਚ ਗਿਆ, ਦੂਜਾ ਵੀ ਬਹੁਤ ਧੂ ਧਾ ਕੇ ਬੰਦਿਆਂ ਨੇ ਫੇਰ ਇਹਨੂੰ ਖਿੱਚਣ ਚ ਕਾਮਯਾਬ ਹੋਇਆ। ਟਾਇਰ ਨੂੰ ਸੇਕ ਲੱਗ ਗਿਆ। ਇੱਕ ਮਿੰਟ ਸੁਖਮੰਦਰ, ਇੱਕ ਮਿੰਟ ਕਰਦਾ ਮੈਂ, ਇੱਕ ਮਿੰਟ। ਆ ਸਾਰਾ ਇੱਕ ਬੰਨਾ ਤਾਂ ਤਕਰੀਬਨ ਹੀ ਸਾਰਾ ਟਰੈਕਟਰ ਦਾ ਸੜ ਗਿਆ। ਆ ਮੀਟਰ ਮਾਟਰ ਸਾਰੇ ਇਹਦੇ ਸੜ ਗਏ ਆ। ਬਹੁਤ ਸੋਹਣਾ ਟਰੈਕਟਰ ਬਣਾਇਆ ਸੀਗਾ, ਮੋਰਚੇ 'ਚ ਪਹਿਲੇ ਦਿਨ ਤੋਂ ਆਇਆ ਸੀ ਇਹ। ਪਰ ਜਿਹੜਾ ਜਿੰਨਾ ਵੀ ਬਚਿਆ ਵਾ, ਓਨਾ ਵੀ ਸਮਝ ਲਓ ਸ਼ੇਰ ਦੇ ਮੂੰਹ 'ਚੋਂ ਮਾਸ ਕੱਢਣ ਵਾਲੇ ਵਾਂਗੂ ਇਹ ਖਿੱਚ ਕੇ ਅੱਗ ਦੇ ਮੂਹਰੋਂ ਬੰਦਿਆਂ ਨੇ ਬੜਾ ਜ਼ੋਰ ਲਾ ਕੇ ਕੱਢਿਆ ਵਾ। ਤੇ ਮਾੜੀ ਗੱਲ ਇੱਥੇ ਇਹ ਰਹੀ, ਮਾੜੀ ਗੱਲ ਟੇਢਾ ਕਰ ਲਾ, ਮਾੜੀ ਗੱਲ ਇੱਥੇ ਇਹ ਰਹੀ ਵੀ ਇੱਥੇ ਨੇੜੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਸੀ ਜਮਾਂ ਨਾਲ, ਮਸਾਂ ਹੋਣੀਆਂ ਵਾ 15 ਕਰਮਾਂ ਦੇ, ਉਹ ਸਟਾਰਟ ਨਹੀਂ ਹੋਈ, ਮੌਕੇ ਤੇ ਸਟਾਰਟ ਹੀ ਨਹੀਂ ਹੋਈ। ਸੋ ਇਹੋ ਜਿਹੇ ਪ੍ਰਬੰਧ ਆ ਇੱਥੇ। ਇੱਕ ਥੱਲੇ ਖੜੀ ਸੀ, ਉਹ ਬਾਅਦ ਚ ਲੈ ਕੇ ਆਏ ਆ।
ਜਿਹੜਾ ਆਪਾਂ ਲਗਾਤਾਰ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਵੀ ਇੱਥੇ ਬਿਜਲੀ ਦਾ, ਪਾਣੀ ਦਾ ਪ੍ਰਬੰਧ ਕਰੋ, ਵੀ ਇੱਥੇ ਕੋਈ ਹਾਦਸਾ ਹੋ ਜਾਣਾ, ਉਹ ਅੱਜ ਹਾਦਸਾ ਹੋ ਗਿਆ ਤੇ ਸਾਨੂੰ ਜਿਹੜਾ ਨੁਕਸਾਨ ਵੀ ਵੱਡਾ ਹੋਇਆ। ਛੇਆਂ ਸੱਤਾਂ ਪਿੰਡਾਂ ਦੇ ਟੈਂਟ ਸੜੇ ਆ, ਟਰਾਲੀ ਸਾਡੀ ਇੱਕ ਪੂਰੀ ਮੱਚ ਗਈ ਹੈ, ਇੱਕ ਟਰਾਲੀ ਨੂੰ ਸੇਕ ਲੱਗ ਗਿਆ ਵਾ, ਇੱਕ ਬੰਦੇ ਨੂੰ ਵਿੱਚੋਂ ਖਿੱਚ ਕੇ ਕੱਢਿਆ ਗਿਆ ਵਾ। ਸੋ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਇੱਕ ਤਰ੍ਹਾਂ ਦੀ ਇਹ ਨਫ਼ਰਤ ਆ, ਜਿਹੜੀ ਧਰਨਾਕਾਰੀਆਂ ਨਾਲ ਨਫ਼ਰਤ ਆ, ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ। ਸੋ ਸਾਡੀ ਚੇਤਾਵਨੀ ਆ ਪ੍ਰਸ਼ਾਸਨ ਨੂੰ ਵੀ ਜਿੰਨਾ ਇਹ ਨੁਕਸਾਨ ਹੋਇਆ ਵਾ, ਇਹਦੀ ਜ਼ਿੰਮੇਵਾਰ ਅਸੀਂ ਸਰਕਾਰ ਨੂੰ ਸਮਝਦੇ ਆ। ਸਰਕਾਰ ਇਹਦਾ ਸਾਰਾ ਮੁਆਵਜ਼ਾ ਭਰੇ ਤੇ ਬਿਜਲੀ ਪਾਣੀ ਦੇ ਪ੍ਰਬੰਧ ਜਿਹੜੇ ਆ, ਉਹ ਬਕਾਇਦਾ ਤੌਰ ਤੇ ਸਾਰੇ ਇੱਥੇ ਕੀਤੇ ਜਾਣ। ਧੰਨਵਾਦ।